ਅੱਜ ਅਸੀਂ ਪਹੁੰਚੇ ਜੈਤੋ ਵਿਖੇ, ਜਿੱਥੇ ਕਿ 4 ਨੰਬਰ ਚੌਂਕ ਵਿੱਚ ਧਰਨਾ ਲਗਾਇਆ ਗਿਆ ਤੇ ਆਪਾਂ ਪੂਰੇ ਮਾਮਲੇ ਦੀ ਜਾਣਕਾਰੀ ਲੈਂਦੇ ਹਾਂ ਵੀ ਇਹ ਧਰਨਾ ਕਿਉਂ ਲਾਇਆ ਗਿਆ, ਕਿਉਂਕਿ ਆਏ ਵਾਰ ਤੁਸੀਂ ਵੇਖਦੇ ਹੋ ਕਿ ਪ੍ਰਸ਼ਾਸਨ ਵੱਲੋਂ ਜਦੋਂ ਧੱਕਾ ਕੀਤਾ ਜਾਂਦਾ ਤਾਂ ਲੋਕਾਂ ਨੂੰ ਧਰਨਾ ਲਾਉਣਾ ਪੈਂਦਾ, ਸੜਕਾਂ ਤੇ ਆਉਣਾ ਪੈਂਦਾ ਆਪਦੇ ਇਨਸਾਫ ਲੈਣ ਲਈ। ਤੇ ਉਹ ਆਪਾਂ ਜਾਣਕਾਰੀ ਲੈਂਦੇ ਹਾਂ ਵੀ ਇਹ ਧਰਨਾ ਕਿਉਂ ਲਾਇਆ ਗਿਆ ਤੇ ਕਿਸ ਦੇ ਬਾਬਤ ਲਾਇਆ ਗਿਆ। ਹਾਂਜੀ ਸਰ, ਇਹ ਅੱਜ ਆਪਣਾ ਵੀ ਕਿਸ ਵਿਸ਼ੇ ਤੇ ਧਰਨਾ ਲਾਇਆ ਗਿਆ ਤੇ ਕਿਸ ਦੇ ਬਾਬਤ ਲਾਇਆ ਗਿਆ?
ਨਿੱਕੇ ਵੀਰੇ, ਪਤਾ ਗੱਲ ਕੀ ਹੈ, ਜਿਹੜੇ ਮੁਕਤਸਰ ਰੋਡ ਤੇ ਮਾਰਕੀਟ ਹੈ ਸਿਵਲ ਹਸਪਤਾਲ ਦੇ ਕੋਲੇ ਨਾ, ਉਹਦੇ ਵਿੱਚ ਇੱਕ ਦੀਪਾ ਸਿੰਘ ਦਾ ਨਾਂ ਦਾ ਮੁੰਡਾ ਜਿਹੜਾ ਉਹ ਮੋਟਰਸਾਈਕਲ ਮਕੈਨਿਕਾਂ ਦਾ ਕੰਮ ਕਰਦਾ ਹੈ। ਉਹਨਾਂ ਦੇ ਸਾਹਮਣੇ ਘਰ ਵਾਲੇ ਸੀ ਜਿਹੜੇ, ਉਹ ਬੱਚੀ ਹੈ ਛੋਟੀ ਜੀ, 6-7 ਸਾਲ ਦੀ ਹੈ। ਉਹ ਬੱਚੀ ਉਹਦੇ ਕੋਲੇ 2-3 ਸਾਲ ਤੋਂ ਉੱਥੇ ਹੀ ਖੇਡ ਰਹੀ ਹੈ ਦੁਕਾਨ ਤੇ। ਤੇ ਕੱਲ ਪਰਸੋਂ ਦੀ ਘਟਨਾ ਹੈ ਵੀ ਇਹਨਾਂ ਨੇ ਇੱਕ ਛਬੀਲ ਲਾਈ ਸੀਗੀ ਸਾਰੀ ਮਾਰਕੀਟ ਨਾਲ ਰਲ ਕੇ। ਉਹ ਛਬੀਲ ਸੀ ਜਿਹੜੀ, ਉਹ ਬੱਚੇ ਜਿਹੜੀ ਬੱਚੀ ਹੈ ਜਿਹੜੀ ਐਲੀਗੇਸ਼ਨ ਲਾ ਰਹੇ ਆ, ਉਹਨਾਂ ਦੇ ਘਰੀ ਦੁਕਾਨ ਦੇ ਉੱਤੇ ਇਹ ਬੱਚੇ ਬੰਦੇ ਆ ਜਿਹੜੇ ਮਾਰਕੀਟ ਦੇ ਬੰਦੇ ਨੇ, ਪਰ ਉਹਨਾਂ ਨੇ ਮਾਫੀ ਵੀ ਮੰਗਾ ਲਈ ਉਹ ਤੋਂ, ਉਹਦਾ ਪਰਿਵਾਰ ਸਾਰਾ ਮਾਫੀ ਵੀ ਮੰਗ ਗਿਆ। ਤੇ ਉਸ ਤੋਂ ਬਾਅਦ ਕੋਈ ਤਿੰਨ ਬੰਦੇ ਆ ਜਿਨ੍ਹਾਂ ਦਾ ਨਾਂ ਇਹ ਨਸ਼ਰ ਕਰਨਗੇ ਮਾਰਕੀਟ ਵਾਲੇ, ਉਹਨਾਂ ਦਾ ਮੈਂ ਪ੍ਰੋਪਰ ਨਾਂ ਨਹੀਂ ਜਾਣਦਾ। ਉਹ ਬੰਦਿਆਂ ਨੇ ਆ ਕੇ ਫਿਰ ਦੂਰੀ ਤੋਂ ਉਹਨਾਂ ਨੂੰ 112 ਦੇ ਉੱਤੇ ਕਾਲ ਕਰਾਤੀ ਵੀ ਸਾਨੂੰ ਇਹ ਤੁਹਾਡਾ ਜਿਹੜਾ ਰਾਜੀਨਾਮਾ ਕਰਿਆ ਮਨਜ਼ੂਰ ਨਹੀਂ। ਉਹ ਥਰਡ ਪਰਸਨ ਬੰਦੇ ਆ, ਚੱਕਰ ਕਿਸੇ ਦਾ ਹੈ ਤੇ ਲੈਣ ਦੇਣ ਕਿਸੇ ਦਾ। ਉਹ ਥਰਡ ਪਰਸਨ ਬੰਦੇ ਇਹ ਦੀਪੇ ਨਾਂ ਦੇ ਮੋਟਰਸਾਈਕਲ ਮਕੈਨਿਕ ਨੂੰ ਉਹਦੀ ਦੁਕਾਨ ਦੇ ਉੱਤੇ ਆ ਕੇ ਕੁੱਟਮਾਰ ਕਰਕੇ ਗਏ। ਤਿੰਨ ਬੰਦੇ ਆ ਤੇ ਉਹ ਤਿੰਨਾਂ ਬੰਦਿਆਂ ਨੂੰ ਇਹ ਉਹਨਾਂ ਦਾ ਹੱਕ ਹੀ ਨਹੀਂ ਸੀ ਤਾਂ ਵੀ ਲੜਾਈ ਕਿਸੇ ਦੀ ਹੈ, ਝਗੜਾ ਕਿਸੇ ਦਾ, ਉਹ ਤਿੰਨ ਬੰਦੇ ਆ ਕੇ ਉਹਨੂੰ ਕਿਉਂ ਉਹਦੀ ਬੇਇੱਜ਼ਤੀ ਕਰਕੇ ਗਏ ਆ। ਇਸ ਕਰਕੇ ਅਸੀਂ ਕਹਿੰਦੇ ਵੀ ਜੇ ਸਾਡੇ ਬੰਦੇ ਦੇ ਦੋਸ਼ੀ ਤਾਂ ਹੈ ਹੀ ਨਹੀਂ ਉਹ, ਤੇ ਪੁਲਿਸ ਨੇ ਉਹਦੇ ਦੇ ਉੱਤੇ ਕਾਰਵਾਈ ਕਰਤੀ ਹੈ ਤੇ ਉਹਨਾਂ ਤਿੰਨ ਬੰਦਿਆਂ ਤੇ ਵੀ ਕਾਰਵਾਈ ਬਣਦੀ ਹੈ। ਅਸੀਂ ਇਸ ਕਰਕੇ ਇਸ ਚੌਂਕ ਦੇ ਵਿੱਚ ਬੈਠੇ ਹਾਂ। ਸਾਡਾ ਬੰਦਾ ਤਾਂ ਬੇਦੋਸ਼ਾ ਸੀ, ਉਹਨੂੰ ਫਸਾਇਆ ਗਿਆ। ਜਿਨ੍ਹਾਂ ਨੇ ਸਾਡੇ ਬੰਦੇ ਨਾਲ ਕੁੱਟਮਾਰ ਕਰੀ ਹੈ ਉਹ ਬੰਦੇ ਬਾਹਰ ਫਿਰਦੇ ਆ। ਇਸ ਕਰਕੇ ਇਹ ਧਰਨਾ ਲੱਗਿਆ ਹੈ। ਅੱਜ ਇਹ ਧਰਨਾ ਜਿਹੜਾ ਜੇ ਸਾਡੀ ਪ੍ਰਸ਼ਾਸਨ ਨੇ ਤੇ ਐਸਐਸਪੀ ਫਰੀਦਕੋਟ ਨੇ ਨਾ ਗੱਲ ਸੁਣੀ ਤੇ ਇਸ ਤੋਂ ਬਾਅਦ ਜੋ ਇਹਨਾਂ ਦੀ ਐਕਸ਼ਨ ਕਮੇਟੀ ਬਣੀ ਹੈ ਤੇ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਤੇ ਹੋਰ ਸਾਡੀਆਂ ਜਿਹੜੀਆਂ ਮਾਰਕੀਟ ਦੀਆਂ ਜਥੇਬੰਦੀਆਂ ਹੁੰਦੀਆਂ ਅੱਡੋ ਅੱਡੀ ਐਸੋਸੀਏਸ਼ਨ, ਉਹ ਉਸ ਤੋਂ ਗਾਂਹ ਅਸੀਂ ਉਪਰੰਤ ਸ਼ਾਮ ਤੱਕ ਕੋਈ ਤੁਹਾਨੂੰ ਫੈਸਲਾ ਸੁਣਾਵਾਂਗੇ ਕਿ ਸਾਡੀ ਇਹਨਾਂ ਤੇ ਸੁਣਵਾਈ ਨਾ ਹੋਈ।
ਇਹ ਆਪਣੀ ਪਹਿਲਾਂ ਵੀ ਕੋਈ ਲਾਗ ਡਾਟ ਸੀ ਇਹਨਾਂ ਨਾਲ ਕਿ ਵੈਸੇ ਹੀ ਇਹ ਕੀਤਾ ਗਿਆ?
ਲਾਗ ਡਾਟ ਨਹੀਂ ਸੀ ਨਿੱਕੇ ਵੀਰੇ, ਉਹ ਤਾਂ ਲੈ ਕੇ ਆਉਂਦਾ ਸੀ ਬੱਚੀ ਨੂੰ ਸਕੂਲ ਤੋਂ। ਤੇ ਮੈਂ ਤੁਹਾਡੀ ਕਹਦਾ ਵੀ ਯਾਰ ਸਾਹਮਣੇ ਤੂੰ ਯਾਰ ਸਾਡੇ ਬੰਦੇ ਅੱਜ ਘਰੇ ਹੈ ਨਹੀਂ ਤੇ ਸਾਡੇ ਬੱਚੇ ਨੂੰ ਸਕੂਲ ਤੋਂ ਲਿਆ, ਸਕੂਲ ਛੱਡਿਆ। ਉਹਨਾਂ ਦਾ ਤਾਂ ਆਪਸ ਵਿੱਚ ਬਹੁਤਾ ਪੂਰਾ ਪ੍ਰੇਮ ਆ ਪਰਿਵਾਰ ਦਾ। ਉਹ ਤਿੰਨ ਬੰਦੇ ਆ ਜਿਹੜੇ ਅਣਪਛਾਤੇ, ਉਹ ਉਸ ਪਰਿਵਾਰ ਨੂੰ ਗਲਤ ਗਾਈਡ ਕਰ ਰਹੇ ਆ, ਇਸ ਬੰਦੇ ਦੇ ਉੱਤੇ ਗਲਤ ਐਲੀਗੇਸ਼ਨ ਲਵਾ ਰਹੇ।
ਦਬਾਅ ਪਾ ਕੇ ਕੀਤਾ ਜਾ।
ਹਾਂ, ਉਹਨਾਂ ਬੰਦਿਆਂ ਦਾ ਦਬਾਅ ਹੈ ਉਹ ਕੁੜੀ ਵਾਲੇ ਪਰਿਵਾਰ ਤੇ। ਸਾਡੇ ਤੇ ਉਹਨਾਂ ਦਾ ਕੀ ਦਬਾਅ ਹੋਊਗਾ? ਅਸੀਂ ਉਹਨਾਂ ਨੂੰ ਕੀ ਸਮਝਦੇ ਹਾਂ ਜਿਹੜੇ ਤਿੰਨ ਬੰਦੇ ਆ? ਇਹ ਬੰਦਾ ਸ਼ਰੀਫ ਸੀਗਾ, ਇਹਨੂੰ ਕੁੱਟਮਾਰ ਕੀਤੀ ਸੀ ਦੁਕਾਨ ਤੇ ਜਾ ਕੇ। ਉਹਨਾਂ ਕਰਕੇ ਅਸੀਂ ਬੈਠੇ ਹਾਂ ਵੀ ਉਹਨਾਂ ਬੰਦਿਆਂ ਨੂੰ ਵੀ ਪੇਸ਼ ਕੀਤਾ ਜਾਵੇ ਨਾ, ਇਹਨਾਂ ਲੋਕਾਂ ਦੇ ਵਿੱਚ ਲਿਆਇਆ ਜਾਵੇ, ਉਹਨਾਂ ਤੇ FIR ਕੀਤੀ ਜਾਵੇ। ਤੇ ਸਾਡਾ ਬੰਦਾ ਥਾਣੇ 'ਚ ਬੈਠਾ ਹੈ, ਹੋਰ ਤੁਹਾਨੂੰ ਮੈਂ ਦੱਸਦਾ ਹਾਰਟ ਦਾ ਮਰੀਜ਼ ਹੈ, ਪ੍ਰੋਪਰ ਉਹਦੀ ਦਵਾਈ ਚੱਲ ਰਹੀ ਹੈ ਡਾਕਟਰ ਤੋਂ। ਜੇ ਬਾਈ ਚਾਂਸ ਕੁਝ ਹੁੰਦਾ ਹੈ, ਉਹ ਤਿੰਨੇ ਬੰਦੇ ਰਗੜੇ ਜਾਣਗੇ। ਅੱਜ ਤਾਂ ਇਹਨਾਂ ਤੇ 452 ਲੱਗਦੀ ਹੈ ਉਹਦੇ ਘਰੇ ਜਾ ਕੇ ਕੁੱਟਮਾਰ ਕਰਨ ਤੇ, ਤੇ ਕੱਲ ਨੂੰ ਹੋ ਸਕਦਾ ਹੈ ਨਾਲ 302 ਲੱਗੇ।
302 ਵੀ ਲੱਗ ਸਕਦੀ ਹੈ।
ਜੀ, ਜਿਸ ਬੰਦੇ ਦੀ ਕੁੱਟਮਾਰ ਹੋਈ ਆ ਤੇ ਉਹਦੇ ਵੱਲੋਂ ਵੀ ਕੋਈ ਕੰਪਲੇਂਟ ਕੀਤੀ ਗਈ ਹੈ ਕਿ?
ਉਹਦੇ ਵੱਲੋਂ ਕੰਪਲੇਂਟ ਕਰਨ ਨੂੰ ਮੌਕਾ ਹੀ ਨਹੀਂ ਦਿੱਤਾ ਗਿਆ, ਜਦੋਂ ਪਹਿਲਾਂ ਰਾਜੀਨਾਮਾ ਹੋ ਗਿਆ ਸੀ ਮਾਰਕੀਟ ਨੇ।
ਇਹ ਮਾਰਕੀਟ ਉਹਨਾਂ ਦੇ ਨਾਲ ਨਹੀਂ ਗਈ ਜਦੋਂ ਉਹਦੀ ਕੁੱਟਮਾਰ ਹੋਈ ਆ ਵੀ ਅਸੀਂ ਵੀ ਕੰਪਲੇਂਟ ਕਰੀਏ ਉਹਦੇ ਨਾਲ?
ਮਾਰਕੀਟ ਤੇ ਉਹ ਕੰਪਲੇਂਟ ਵਾਲਾ ਸਿਸਟਮ ਹੀ ਨਹੀਂ ਸੀ ਪੁੱਤ। ਚੱਕਰ ਇਹ ਸੀ, ਲੜਾਈ ਸੀ, ਲੜਾਈ ਵੀ ਨਹੀਂ ਸੀ ਕੋਈ। ਉਹੀ ਮੇਰੇ ਤੋਂ ਐਲੀਗੇਸ਼ਨ ਦਾ ਇਹਨਾਂ ਮੋਹਤਬਰ ਬੰਦਿਆਂ ਨੇ ਰਾਜੀਨਾਮਾ ਕਰਾਤਾ, ਉਹਦੇ ਮਾਤਾ ਪਿਤਾ ਤੋਂ, ਉਹਦੀ ਮਿਸਿਜ ਤੋਂ ਮਾਫੀ ਮੰਗਾਤੀ ਜਿਹੜਾ ਬੰਦਾ ਦੀਪਾ। ਤੇ ਉਹ ਫੇਰ ਜਦੋਂ ਅਸੀਂ ਸੈਟੀਸਫਾਈ ਹੋ ਗਏ, ਅਸੀਂ ਕਿੱਥੇ ਜਾਣਾ ਸੀ ਕਾਰਵਾਈ ਕਰਨ? ਆ ਚੱਕਰ ਉਹ ਸਾਨੂੰ ਕੁੱਟਮਾਰ ਕਰ ਗਏ, ਅਸੀਂ ਫੇਰ ਵੀ ਘਰੇ ਬੈਠੇ ਹਾਂ। ਅਸੀਂ ਗਲਤੀ ਨਹੀਂ ਕੀਤੀ, ਸਾਡਾ ਬੰਦਾ ਥਾਣੇ ਬੈਠਾ। ਇਹ ਦੇਖੋ ਤੁਸੀਂ ਵੀ ਕਿਹੋ ਜਿਹਾ ਕਲਯੁਗ ਹੈ ਵੀ ਦੋਸ਼ੀ ਆ ਜਿਹੜੇ ਉਹ ਬਾਹਰ ਫਿਰਦੇ ਆ ਤੇ ਬੇਦੋਸ਼ਾ ਥਾਣੇ 'ਚ ਬੈਠਾ ਹੈ, ਹਾਰਟ ਦਾ ਮਰੀਜ਼ ਹੈ।
ਤੇ ਮਤਲਬ ਨੇ ਦੇਖਿਆ ਕਿ ਪੂਰਾ ਮਾਮਲਾ ਕੀ ਹੈਗਾ ਕਿ ਜਿਸ ਬੰਦੇ ਦੀ ਕੁੱਟਮਾਰ ਕੀਤੀ ਗਈ ਆ ਤੇ ਉਸ ਨੂੰ ਥਾਣੇ 'ਚ ਰੱਖਿਆ ਗਿਆ ਤੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਆ ਤੇ ਉਹ ਬਾਹਰ ਫਿਰ ਰਹੇ ਆ ਆਜ਼ਾਦ। ਤੇ ਦੇਖੋ ਕੀ ਪ੍ਰਸ਼ਾਸਨ ਉਸ ਤੇ ਜਲਦ ਤੋਂ ਜਲਦ ਕੋਈ ਕਾਰਵਾਈ ਕਰਦਾ। ਤੇ ਇਹਨਾਂ ਨੇ ਕਿਹਾ ਹੈਗਾ ਜੇਕਰ ਵੀ ਪ੍ਰਸ਼ਾਸਨ ਉਹਦੀ ਵੀ ਨਹੀਂ ਸੁਣਵਾਈ ਕਰਦਾ ਤਾਂ ਉਹ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਤੇ ਪੂਰੀ ਸ਼ਹਿਰ ਕਮੇਟੀ ਜਿਹੜੀ ਬਣੀ ਆ ਉਹਨਾਂ ਦੀ, ਉਹਨਾਂ ਵੱਲੋਂ ਵੀ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ। ਧੰਨਵਾਦ ਜੀ।